ਮਿੰਟੂ ਜੀ, ਕੇਂਦਰ ਸਰਕਾਰ ਕਹਿੰਦੀ ਆ ਵੀ ਕੁਛ ਜਿਹੜੇ O T T platform ਹੈ ਅਤੇ ਵੈਬਸਾਈਟਸ ਜਿਹੜੀਆਂ ਹੈਗੀਆਂ ਨੇ, ਜਿਨ੍ਹਾਂ 'ਤੇ ਕੋਈ ਅਸ਼ਲੀਲ ਤਰ੍ਹਾਂ ਦੀ ਸਮੱਗਰੀ ਜਿਹੜੀ ਜ਼ਿਆਦਾ ਪੋਸਟ ਹੁੰਦੀ ਹੈ, ਉਹ ਬੈਨ ਕਰਤੀਆਂ ਨੇ ਕੇਂਦਰ ਸਰਕਾਰ ਨੇ। ਅਤੇ ਪਹਿਲਾਂ ਚਲੋ ਆਪਾਂ ਪੰਜਾਬ ਦੇ ਵਿੱਚ ਵੀ ਇਸ ਤਰ੍ਹਾਂ ਦਾ ਮਾਹੌਲ ਦੇਖਿਆ, ਹੁਣ ਕੇਂਦਰ ਸਰਕਾਰ ਵੀ ਐਕਟਿਵ ਹੈ, ਚੰਗੀ ਗੱਲ ਹੈ, ਪਰ ਕਿਵੇਂ ਇਸ ਤਰ੍ਹਾਂ ਇਹ ਚੀਜ਼ਾਂ ਹੁਣ ਸਾਹਮਣੇ ਆ ਰਹੀਆਂ ਜਾਂ ਵੋਟਾਂ ਵੋਟਾਂ ਕਰਕੇ ਆਉਣਾ ਟਾਈਮ?
ਦੇਖੋ, ਨਹੀਂ ਨਹੀਂ ਨਹੀਂ, ਇੱਦਾਂ ਨਹੀਂ ਹੁੰਦਾ। ਇਹਨਾਂ ਨੇ ਬਹੁਤ ਸਾਰੀਆਂ ਪੌਰਨ ਵੈਬਸਾਈਟਾਂ ਬੈਨ ਕੀਤੀਆਂ ਸੀ ਅੱਜ ਤੋਂ ਕੋਈ ਚਾਰ ਪੰਜ ਸਾਲ ਪਹਿਲਾਂ।
ਜੀ।
ਫਿਰ ਚੌਵੀ ਦੇ ਵਿੱਚ ਕੁਝ ਇਸ ਤਰ੍ਹਾਂ ਦੀਆਂ ਜਿਹੜੀਆਂ ਹੁੰਦੀਆਂ ਨਾ ਸੈਮੀ ਪੌਰਨ ਜੀਆਂ ਕਹਿ ਲਓ।
ਹੂੰ।
ਇਹ ਕੀ ਆ ਕਿ ਇਹਦੇ ਵਿੱਚ ਉਹ ਜਿਹੜੀ ਜਤਿੰਦਰ ਦੀ ਕੁੜੀ ਆ, ਉਹਦੀ ਵੀ ਇੱਕ ਐਪ ਆ ਆਲਟ ਸ਼ਾਇਦ, ਇਹ ਏਕਤਾ ਕਪੂਰ ਦੀ ਆ ਕੁਛ, ਜਿਵੇਂ Desiflix.
ਜੀ। ਹੂੰ।
ਮੈਨੂੰ ਤੇ ਮਤਲਬ ਕਿ ਆ ਹੁਣ ਅਖਬਾਰ 'ਚ ਪੜ੍ਹ ਕੇ ਪਤਾ ਲੱਗਿਆ ਕਿ ਬਈ ਇਹ ਪੱਚੀ ਨੇ ਜਿਹੜੀਆਂ ਅੱਜ ਬੈਨ ਕੀਤੀਆਂ ਨੇ।
ਜੀ।
ਸਰ, ਮੈਨੂੰ ਇੱਕ ਗੱਲ ਦੱਸੋ, ਚਲੋ ਠੀਕ ਆ, ਇਦਾਂ ਦਾ ਕੰਟੈਂਟ ਜਿਹੜਾ ਹੈ ਉਹ ਅੱਲ੍ਹੜ ਮਾਨਸਿਕਤਾ ਤੇ ਪ੍ਰਭਾਵ ਪਾਉਂਦਾ ਹੈ। ਵੈਸੇ ਪਾਕਿਸਤਾਨ ਹੋਵੇ ਚਾਹੇ ਇੰਡੀਆ, ਸਭ ਤੋਂ ਜ਼ਿਆਦਾ ਪੌਰਨ ਇੱਥੇ ਦੇਖਿਆ ਜਾਂਦਾ ਤੇ ਸਭ ਤੋਂ ਜ਼ਿਆਦਾ ਇਹ ਲੋਕ ਧਾਰਮਿਕ ਨੇ।
ਹੂੰ। ਜੀ।
ਕੌਣ ਨੇ ਉਹ ਜਿਹੜੇ ਕਹਿੰਦੇ ਆ ਕਿ ਇਕੱਲੇ ਬੱਚੇ ਹੀ ਆ, ਸੋਲਾਂ ਅਠਾਰਾਂ ਸਾਲ ਤੱਕ ਦੇ ਆ?
ਹੂੰ।
ਇੱਥੇ ਸਰ ਬੁੱਢੇ ਵੀ ਦਿੰਦੇ ਜੇ, ਇਹ ਲੁਕ ਲੁਕ ਕੇ ਬੁੱਢੇ ਵੀ ਵਹਿੰਦੇ ਆ, ਸਿਆਣੇ ਬਿਆਣੇ ਵੀ ਵਹਿੰਦੇ ਆ।
ਬਿਲਕੁਲ, ਸਭ ਤੋਂ ਵੱਧ ਧਰਮ ਦਾ ਰੌਲਾ ਵੀ ਅਸੀਂ ਪਾਉਣਾ। ਜੀ। ਹੂੰ।
ਠੀਕ ਹੈ ਨਾ ਜੀ, ਸਾਰਾ ਕੁਝ ਚੱਲਦਾ ਹੈ, ਇਹ ਬਿਜ਼ਨਸ ਹੈ ਬਹੁਤ ਵੱਡਾ।
ਜੀ।
ਹੁਣ ਉਹ ਸਿੱਧਾ ਸਿੱਧਾ ਕੰਮ ਨਹੀਂ ਚਲਾਉਂਦੇ, ਉਹ ਵਲ ਫੇਰ ਜਿਹਾ ਪਾ ਕੇ ਹਿੰਦੀ 'ਚ ਇਦਾਂ ਦੀਆਂ ਵੈਬ ਸੀਰੀਜ਼ਾਂ ਬਣਾ ਦਿੰਦੇ।
<laughs> ਗੱਲ ਸਹੀ ਤੁਹਾਡੀ, ਸੱਚੀ ਗੱਲ।
ਮੈਂ ਤੁਹਾਨੂੰ ਗੱਲ ਦੱਸਾਂ, ਕੰਮ ਉਹੀ ਆ, ਉੱਦਾਂ ਦਾ ਹੀ ਆ, ਬਸ ਥੋੜਾ ਜਿਹਾ ਮਤਲਬ ਕਿ ਓਹਲਾ ਜਿਹਾ ਰੱਖ ਕੇ ਤੇ ਕੰਮ ਚਲਾ ਲੈਂਦੇ ਆ।
ਜੀ ਜੀ ਜੀ। ਹੂੰ।
ਠੀਕ ਹੈ ਜੀ। ਸੋ ਇਸ ਕਰਕੇ ਇਹਨਾਂ ਨੇ ਇਹ ਵੈਬਸਾਈਟਾਂ ਜਿਹੜੀਆਂ ਨੇ ਬੈਨ ਕੀਤੀਆਂ ਨੇ। ਉਹ ਬੈਨ ਨਾਲ ਹੁੰਦਾ ਕੀ ਆ, ਮੈਨੂੰ ਤੁਸੀਂ ਦੱਸੋ। ਇੱਥੇ ਜਿਹੜਾ ਮਤਲਬ ਕਿ ਰੌਲਾ ਪਿਆ ਸੀ, ਉਹ ਜਿਹਦੇ ਘਰ ਤੇ ਗ੍ਰਨੇਡ ਸੁੱਟਿਆ ਗਿਆ ਸੀਗਾ, ਉਹ ਟਿਕਟੌਕ ਦਾ ਰੌਲਾ ਸੀ। ਟਿਕਟੌਕ ਤਾਂ ਆਪਣੇ ਬੈਨ ਆ, ਤਾਂ ਕਿਵੇਂ ਚੱਲਦੀ ਹੈ ਟਿਕਟੌਕ, ਮੈਨੂੰ ਦੱਸੋ?
ਬੈਨ ਹੈ। ਹੂੰ। ਜੀ।
ਕੋਈ ਜਲੰਧਰ ਬੈਠਾ ਵਿਅਕਤੀ ਜੇ ਟਿਕਟੌਕ ਚਲਾ ਰਿਹਾ ਤੇ ਉਹਦੇ ਕੋਲ ਕੋਈ ਨਾ ਕੋਈ ਸੰਦ, ਕੋਈ ਨਾ ਕੋਈ ਟੂਲ ਤੇ ਹੈਗਾ ਨਾ, ਕੋਈ ਨਾ ਕੋਈ ਸਾਧਨ ਹੈਗਾ।
ਹੂੰ, ਸਾਧਨ ਕੋਈ ਤਾਂ ਕੋਈ ਹੈ, ਬਿਲਕੁਲ।
ਬਿਲਕੁਲ ਤੁਸੀਂ ਸਹੀ ਕਿਹਾ, ਤਾਂ ਚੱਲਦਾ ਨਾ।
ਜੀ ਜੀ ਜੀ। ਹੂੰ।
ਜੇ ਟਿਕਟੌਕ ਚੱਲਦਾ, ਤੁਹਾਡਾ ਬੈਨ ਕੀ ਕਰੇਗਾ, ਮੈਨੂੰ ਦੱਸੋ?
ਹੂੰ ਹੂੰ ਬਿਲਕੁਲ।
ਅਗਲਿਆਂ ਕੋਲ ਅੱਜ ਕੱਲ੍ਹ ਛੱਤੀ ਯੰਤਰ ਨੇ ਆ, ਇੱਥੋਂ ਹੀ ਤੁਸੀਂ ਡਾਊਨਲੋਡ ਮਾਰ ਲਓ, ਇੱਕ ਉਹ ਦਿੰਦੇ ਹੁੰਦੇ ਆ, ਠੀਕ ਹੈ ਜੀ, ਉਹ ਇਹਨਾਂ ਦੇ ਬੈਨ ਬਾਈਪਾਸ ਹੋ ਜਾਂਦੇ ਆ, ਸਿੱਧਾ ਉਹਦੇ ਵਿੱਚ ਜਾ ਕੇ ਲਿੰਕ ਮਾਰੋ, ਉਹ ਖੁੱਲ੍ਹ ਜਾਏਗਾ।
ਹੂੰ।
ਕਈ ਵੈਬਸਾਈਟਾਂ ਨੇ, ਕਈ ਨਿਊਜ਼ ਵੈਬਸਾਈਟਾਂ ਨੇ ਜਿਹੜੀਆਂ ਇਹਨਾਂ ਨੇ ਬੈਨ ਕੀਤੀਆਂ।
ਮਤਲਬ ਇੱਕ ਰੋਕਣ ਦਾ ਤੇ ਉਹਨੂੰ ਖੋਲ੍ਹਣ ਦਾ ਰਾਹ ਵੀ ਹੈ। ਜੀ।
ਕਈ ਵਾਰ ਮਤਲਬ ਕਿ ਤੁਸੀਂ ਉਹ ਖਬਰ ਲੱਭਣੀ ਹੁੰਦੀ ਹੈ, ਉਹ ਤੁਹਾਨੂੰ ਖਬਰ ਤਾਂ ਦਿਖ ਰਹੀ ਹੁੰਦੀ ਹੈ, ਤੁਸੀਂ ਜਦੋਂ ਜਾਓਗੇ ਉਹ ਅੱਗੋਂ ਖਬਰ ਨਹੀਂ ਖੁੱਲੇਗੀ, ਕਿਉਂਕਿ ਉਹ ਵੈਬਸਾਈਟ ਬੰਦ ਕੀਤੀ ਹੁੰਦੀ ਹੈ ਇਹਨਾਂ ਨੇ।
ਹੂੰ। ਜੀ। ਬੈਨ ਕੀਤੀ ਹੋਈ ਹੈ ਜੀ।
ਪਰ ਜੇ ਉਹ ਖਾਸ ਇੱਕ ਹੁੰਦਾ ਕਹਿ ਲਓ ਕਿ ਜਿਵੇਂ ਆਪਾਂ ਗੂਗਲ ਵਗੈਰਾ ਚਲਾਉਂਦੇ ਹਾਂ, ਅੱਜ ਬਹੁਤਾ ਨਹੀਂ ਆਪਾਂ ਨਾਂ ਨਹੀਂ ਲੈਂਦੇ, ਦਫਾ ਕਰੋ।
ਐਪ ਟਾਈਪ ਹੀ ਕੁਛ ਚੀਜ਼ ਹੈ ਉਹ ਵੀ ਕਹਿ ਲਓ। ਹਾਂਜੀ। ਹੂੰ।
ਡਾਰਕ ਵੈਬ ਉਹ ਤਾਂ ਬੜੀ ਵੱਡੀ ਦੁਨੀਆ ਹੈ, ਆਮ ਹੀ ਇੱਥੇ ਫ੍ਰੀ ਉਹ ਮਿਲ ਜਾਂਦੇ ਨੇ। ਤਾਂ ਜਦੋਂ ਤੁਸੀਂ ਉਹ ਜਾ ਕੇ, ਹੁਣ ਨਾਮ ਵੀ ਕਿਸੇ ਨੇ ਦੱਸਤਾ, ਵੀ ਪੀ ਐਨ ਵਗੈਰਾ ਜਿਹੜੇ ਆ, ਤਾਂ ਉਹ ਪਾਓਗੇ, ਉਹ ਖਬਰ ਖੁੱਲ੍ਹ ਜਾਂਦੀ ਹੈ ਜੀ, ਖਬਰ ਹੀ ਖੁੱਲ੍ਹ, ਜਿਨ੍ਹਾਂ ਨੂੰ ਤੁਸੀਂ ਪਾਬੰਦ ਕੀਤਾ।
ਹੂੰ। ਹਾਂਜੀ ਹਾਂਜੀ। ਹੂੰ।
ਤਾਂ ਗੱਲ ਇਹ ਹੈ ਕਿ ਸਰਕਾਰ ਆਪਣਾ ਕੁਝ ਕੁ ਸਮੇਂ ਬਾਅਦ ਐਂ ਗੁੱਸਾ ਜਿਹਾ ਝਾੜ ਦਿੰਦੀ ਆ।
ਜੀ।
ਤਾਂ ਅੱਜ ਕੱਲ੍ਹ ਗੱਲ ਕੀ ਆ ਕਿ ਜਿਵੇਂ ਤੁਸੀਂ ਆ ਵੇਖੋ, ਆਹ ਜਿਹੜੇ ਚੈਨਲਾਂ ਵਾਲੇ ਆ ਨਾ, ਆ ਜਿੱਦਾਂ ਸਾਡੇ ਹੈਗੇ ਆ ਨਿਊਜ਼ ਚੈਨਲਾਂ ਵਾਲੇ, ਇਹਨਾਂ ਨੇ ਵੀ ਇੱਕ ਤੋਂ ਵੱਧ ਪੇਜ ਬਣਾਏ ਹੁੰਦੇ, ਚਾਰ ਚਾਰ ਪੰਜ ਪੰਜ। ਇਹਨਾਂ ਨੂੰ ਪਤਾ ਇੱਕ ਦਾ ਕਿਤੇ ਵੀ ਝਟਕ ਸਕਦੇ ਆ, ਉਹ ਦੂਜਾ ਚਲਾ ਲੈਂਦੇ ਆ, ਤੀਜਾ ਚਲਾ ਲੈਂਦੇ ਆ, ਨਾਲੇ ਤੇ ਪੈਸੇ ਜੁੜੀ ਜਾਂਦੇ ਆ, ਨਾਲੇ ਉਹ ਕਹਿ ਲਓ ਕਿ ਰੱਖੇ ਹੁੰਦੇ ਆ ਬੈਕਅਪ ਵਾਸਤੇ।
ਹੂੰ ਹੂੰ ਜੀ। ਹੂੰ। ਜੀ।
ਇੱਦਾਂ ਹੀ ਜਿਹੜੇ ਇਹ ਬਿਜ਼ਨਸ ਕਰਦੇ, ਕਿਤੇ ਇੱਕ ਐਪ ਬਣਾ ਕੇ ਚਲਾਉਂਦੇ ਹੋਣਗੇ, ਤਿਆਰ ਹੋਣਗੀਆਂ, ਦੂਜਾ ਨਾਮ ਬਦਲ ਕੇ ਉਹ ਆ ਜਾਣਗੇ ਮੈਦਾਨ ਦੇ ਵਿੱਚ।
ਹਾਂ, ਬਿਲਕੁਲ ਬਿਲਕੁਲ। ਹੂੰ ਹੂੰ ਜੀ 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 ਕਿੰਨੀਆਂ ਕੁ ਤੁਸੀਂ ਬੈਨ ਕਰੋ।
ਜਦ ਤੱਕ ਸਰ ਇਹ ਨਹੀਂ ਰੁਕਦਾ ਕੰਮ, ਤਾਂ ਬਾਹਰ ਵੇਖੋ ਕਿੰਨਾ ਕੰਮ ਚੱਲਦਾ ਪੌਰਨ ਦਾ। ਪੌਰਨ ਇੱਕ ਇੰਡਸਟਰੀ ਹੈ ਸਰ।
ਹੂੰ। ਜੀ, ਬਹੁਤ ਵੱਡੀ ਇੰਡਸਟਰੀ, ਬਿਲਕੁਲ ਜੀ।
ਹੂੰ
ਜੀ ਜੀ ਬਿਲਕੁਲ ਜੀ। ਕਾਹਲੋਂ ਸਾਹਿਬ ਕਹਿ ਰਹੇ ਨੇ ਕਿ ਇੰਸਟਾਗ੍ਰਾਮ ਵੀ ਅੱਜ ਕੱਲ੍ਹ ਉਹਨਾਂ ਐਪਸ ਤੋਂ ਘੱਟ ਨਹੀਂ ਹੈ, ਅਤੇ ਬਿਲਕੁਲ ਇੰਸਟਾਗ੍ਰਾਮ ਕੁਛ ਖੋਲ੍ਹ ਲਓ ਤੁਸੀਂ, ਇੱਕ ਵਾਰੀ ਕਿਰਾ ਕੁਛ ਖੋਲ੍ਹ ਲਓ, ਫਿਰ ਉਹ ਤੋਂ ਬਾਅਦ ਇਹ ਤੁਹਾਡੇ ਰੋਕੇ ਵੀ ਨਹੀਂ ਰੁਕਦਾ ਉਹ ਕੰਮ, ਇੰਨਾ ਕੁਛ ਚੱਲੀ ਜਾਂਦਾ ਉਹਦੇ 'ਤੇ।
ਹਾਂ ਬਿਲਕੁਲ ਸਰ, ਇਹ ਤਾਂ ਬਹੁਤ ਔਖਾ ਹੋਇਆ ਪਿਆ। ਇਹ ਚੀਜ਼ਾਂ ਯਾਰ ਕਿੱਥੇ ਅੱਜ ਦੇ ਦੌਰ 'ਚ ਕਿੱਥੇ, ਜਦੋਂ ਪੌਰਨ ਇੰਨੇ ਸੌਖੇ ਤਰੀਕੇ ਨਾਲ ਉਪਲਬਧ ਆ, ਇਹਨਾਂ ਨੂੰ ਤੁਸੀਂ ਰੋਕ ਕੇ ਕਰੋਗੇ ਵੀ ਕੀ?
ਹੂੰ।
ਅੱਜ ਕੱਲ੍ਹ ਤੇ ਪੌਰਨ ਸ਼ੂਟ ਹੁੰਦੀਆਂ ਨੇ ਇੱਥੇ ਇੰਡੀਆ ਦੇ ਵਿੱਚ, ਵੇਚੀਆਂ ਜਾਂਦੀਆਂ ਬਣਾ ਕੇ ਫਿਲਮਾਂ।
ਹੂੰ। ਜੀ। ਹੂੰ।